ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਅੱਗੇ ਬੇਨਤੀ ਹੈ ਜੋ ਜਿਹੜੀ ਹੈ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਜਿੰਨੇ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਨੇ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਜਿਹੜੀਆਂ ਮਨੋਕਾਮਨਾਵਾਂ ਉਹ ਮੇਰੇ ਦਾਤਾ ਪੂਰੀਆਂ ਕਰਦੀ, ਇਹੀ ਮੇਰੀ ਦਿਲੋਂ ਅਰਦਾਸ ਹੈ। ਲਓ ਜੀ, ਗੱਲ ਇੱਦਾਂ ਜੀ, ਤੁਹਾਨੂੰ ਪਤਾ ਵੀ ਕਈ ਦਿਨਾਂ ਤੇ ਮੋਰਚਾ ਅੜਿਆ ਹੋਇਆ ਏ ਉਹਦੇ ਵਾਲਾ, ਬੋਰ ਵਾਲਾ, ਤੇ ਉਹ ਮੋਰਚਾ ਹੌਲੀ ਹੌਲੀ ਹੁਣ ਮੈਨੂੰ ਸੋਲਵ ਹੁੰਦਾ ਦਿਖਦਾ, ਪਰ ਹੁਣ ਇੱਕ ਤਕਨੀਕ ਅਪਣਾ ਲਈ ਹੈ। ਥੋੜਾ ਥੋੜਾ ਸਾ ਥੋੜਾ ਡਰ ਕੇ ਛੋੜ ਦੋ, ਛੋੜ ਦੋ। ਮੈਂ ਚਾਹ ਲੈ ਕੇ ਆਇਆ ਤਾ ਬੰਦਿਆਂ ਦੇ ਵਾਸਤੇ। ਉਹ ਇਤਨਾ ਨਹੀਂ, ਇਸਸੇ ਆਧੇ ਸੇ ਜ਼ਿਆਦਾ ਚਾਹੀਏ ਮੇਰੇ ਕੋਲ ਤੋਂ। ਚਾਹ ਪਾ ਕੇ ਦਿੰਦਾ ਸੀ ਮੈਨੂੰ। ਤੂੰ ਤੂੰ ਪੀ ਲੈ, ਤੂੰ ਪੀ ਲੈ, ਤੂੰ ਪੀ ਲੈ, छोड़, मैं बाद में बाद में बाद में पी लूंगा, तू पी ले, फिर मैं ले लूंगा ना, बाद में ले लूंगा तू।
ਪਹਿਲਾਂ ਘੱਟ ਕਰ ਲੈ ਜੇ ਨਹੀਂ ਪੀਣੀ, ਐਵੇਂ ਘੱਟ ਕਰ ਲਾ।
ਹਾਂ, ਤੇ ਮੋਰਚਾ ਜਿਹੜਾ ਅੜਿਆ ਹੋਇਆ ਸੀਗਾ ਅੱਜ ਹੁੰਦਾ ਦਿਖਦਾ। ਇੱਕ ਤਕਨੀਕ ਅਪਣਾਈ, ਸਵੇਰੇ ਸਾਜਰੇ ਆ ਕੇ ਕਿਆ ਕਰਦਾ ਹੁੰਦਾ ਮਿਸਤਰੀ ਸਾਹਿਬ? ਹਾਂ ਮਿਸਤਰੀ ਸਾਹਿਬ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ। ਇਹ ਮਿਸਤਰੀ ਸਾਹਿਬ, ਮੈਂ ਨਹੀਂ ਕਹਿਣਾ, ਕਹਿੰਦਾ ਸਤਿ ਸ੍ਰੀ ਅਕਾਲ ਤਾਂ ਬੁਲਾ ਸਕਦਾ।
ਸਤਿ ਸ਼੍ਰੀ ਅਕਾਲ ਜੀ। ਵਾਹਿ ਕਹਿੰਦਾ ਤਾਂ
ਮੈਂ ਨਹੀਂ ਕਰਦਾ। ਇਹ ਜੀ ਸਵੇਰੇ ਸਾਜਰੇ ਆ ਕੇ ਉੱਥੇ ਦੋ ਮੂਰਤਾਂ ਬਣਾਉਂਦਾ ਜੀ ਉਹਦੇ ਪਰ, ਪਹੀ ਦੇ ਉੱਪਰ, ਫਿਰ ਉਹਨੂੰ ਚੱਪਲਾਂ ਕਾ ਕੁੱਟਦਾ ਹੁੰਦਾ ਜੀ। ਕਹਿੰਦਾ ਤਾਂ ਤੁਰਿਆ ਕੰਮ। ਹੁਣ ਇਹ ਨਹੀਂ ਪਤਾ ਕਾਤੇ ਕਿਹਦੀਆਂ ਮੂਰਤਾਂ ਬਣਾਉਂਦਾ, ਰੱਬ ਜਾਣਦਾ ਭਾਈ। ਹੈਂ ਵੀ ਜਾਣੀ ਕੰਮ ਤੁਰ ਪਿਆ ਬਸ, ਗੱਲ ਦਾ ਕੰਮ ਤੁਰਨਾ ਚਾਹੀਦਾ, ਗੱਲ ਤਾਂ ਆਹ ਹੈ ਬਸ। ਹੈਂ ਲਓ ਜੀ, ਆਹ ਗੱਲ ਆ। ਅੱਜ ਮੈਂ ਸੋਚਦਾ ਸੀਗਾ ਵੀ ਇੱਕ ਐਂ ਦੀ ਸਲਾਹ ਜੀ ਆ ਲੈ ਕੇ ਆਉਣ ਦੀ, ਵੀ ਜੇ ਆ ਜਾਵੇ ਤਾਂ ਚੰਗੀ ਗੱਲ ਹੈ ਉਹ। ਬਾਕੀ ਦੇਖਦੇ ਹਾਂ, ਮੁੰਡੇ ਕਾ ਗੱਲ ਕਰਨੀ ਆ, ਉਹ ਦੱਸਦਾ ਤਾ ਵੀ ਕਹਿੰਦਾ ਵੀ ਸਾਹੀਵਾਲ ਖੜੀ ਇੱਕ ਜਗ੍ਹਾ ਅੱਗੇ, ਵੀ ਦੇਖ ਲਿਓ ਜੇ ਲੈ ਕੇ ਆਉਣੀ ਹੈ। ਬਾਕੀ ਦੇਖਦੇ ਹੁਣ ਕਿਆ ਬਣਦਾ। ਹੁਣ ਇੱਧਰ ਬਾਬੇ ਨਾਨਕ ਦੀ ਕਿਰਪਾ ਨਾਲ ਚੱਲ ਪਿਆ ਕੰਮ, ਪਰ ਤਾਰ ਮੈਨੂੰ ਹਲ ਵੀ ਥੱਲੇ ਲਟਕੇ ਦੀ ਲੱਗਦੀ ਹਲ।
ਕਿਹੜੀ
ਉਹ ਉਹ ਤਾਰ ਥੱਲੇ ਕਾਹਤੇ ਪਈ ਹੈ?
ਇਕੱਠੀ ਕਰ- ਕੱਢੀ ਜਾਂਦਾ ਤੇ ਇਹ ਨਿਕਲਦਾ ਨਹੀਂ ਤਾਂ ਵਾਲਾ ਇਕੱਠੀ ਕਰਕੇ, ਫਿਰ ਉਰੀ ਇਕੱਠੀ ਕਰਕੇ ਕੱਢੀ।
ਉਹਦਾ ਬਾਲ ਬਾਲ ਚੜ ਗਿਆ
ਅੱਛਾ, ਬਲ ਬੋਲ ਪੈ ਗਿਆ ਤਾਂ ਕੋਈ ਹੈ। ਅੱਛਾ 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 ਅੱਛਾ।
ਹਾਂ, ਬਾਲ ਚੜ ਗਿਆ ਤੇ ਇੱਕ ਦੂਜੇ।
ਮੈਂ ਕਹਿੰਦਾ ਤੁਸੀਂ ਤਾਂ ਤਾਰ ਸਦਾਈ ਹੋ ਗਏ ਘੇਰ ਘੇਰ ਕੇ, ਹੋ ਉੱਥੇ ਤੱਕ ਤਾਰ ਲੈ ਕੇ ਜਾਂਦੇ ਤੇ ਪਰੇ ਤੱਕ ਖਿੱਚ ਖਿੱਚ ਕੇ ਪੈਪ ਚ ਨੂੰ ਕੱਢ ਕੱਢ ਕੇ।
ਬੋਕੀ ਮੈਂ ਛੱਡੀ ਆ, ਦੋ ਤਰੀਕ ਨੇ ਛੱਡੀ ਆ ਇੱਕ ਲਾ। ਮੈਂ ਤਾਂ ਬੁੱਕੀ ਛੱਡੀ ਉੱਪਰ ਜੋੜ ਕੇ, ਤਾਂ ਵੀ ਨੀ ਨਿਕਲੀ ਹੈਗੀ। ਫਿਰ ਮੈਂ ਕਿਹਾ ਹੱਥ ਕੇ ਨਿਕਲਣੀ ਆ ਇਹ।
ਇਹ ਵੀ ਗੱਲ ਤੇਰੀ ਠੀਕ ਹੈ।
ਫਿਰ ਹੱਥ ਕੇ ਕੱਢੀ ਤਾਂ ਨਿਕਲ ਗਈ।
ਹੂੰ ਹੁਣ ਪੱਧਰੀ ਕਰਕੇ ਪਾ ਲਿਓ।
ਬੁੱਕੀ ਬੁੱਕੀ ਹੁਣ ਉੱਪਰ ਚੱਲਦੀ ਆ ਫਿਰ ਨਹੀਂ।
ਹੁਣ ਆਪਣਾ ਜਿਹੜਾ ਥੱਲੇ ਦਸ ਇੰਚੀ ਦਾ, ਦਸ ਇੰਚੀ ਵਿੱਚ ਆਪਾਂ ਨੇ ਅੱਠ ਇੰਚੀ ਪਾਤਾ ਹੁਣ।
ਹਾਂਜੀ ਹਾਂਜੀ।
ਹੁਣ ਅੱਠ ਇੰਚੀ ਦੇ ਕਿੰਨੇ ਪੈਪ ਚਲੇ ਗਏ ਧਰਤੀ ਦੇ ਵਿੱਚ?
ਇਹ ਅੱਠ ਪੈਪ ਚੱਲ ਗਏ।
ਅੱਠ ਪੈਪ ਚਲੇ ਗਏ ਹਨਾ। ਆ ਨੌਵਾਂ ਖੜਾ ਉੱਪਰ ਹਨਾ,
ਨਾ ਅੱਠਵਾਂ।
ਅੱਠ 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 ਮਾ
ਇਹ ਅੱਠਵਾਂ ਖੜਾ ਹੈ। ਫਿਰ ਦੂਏ ਉਹ ਛੇ ਤੇ ਪੈਪ ਵਿੱਚ ਕਿ ਸੱਤ?
ਛੇ ਤੇ ਸੱਤ ਤੇ।
ਸੱਤ ਦੇ ਵਿੱਚ ਹਨਾ। ਫਿਰ ਜਾਣੀ ਇੱਕੋ ਪੈਪ ਲੱਗਿਆ ਹਲ, ਕਹਿਣ ਦਾ ਭਾਵ
ਹੂੰ ਨਾ ਇਹ ਤੁਰ ਪਿਆ ਕੰਮ।
ਜਾਣੀ ਕੰਮ ਤੁਰ ਪਿਆ, ਗੱਲ ਤਾਂ ਹਾਂ ਹੈ ਬਸ। ਚੱਲ ਇਹ ਵੀ ਗੱਲ ਠੀਕ ਹੈ।
ਬਾਈ ਪੈਪ ਜਾਣਾ ਇਹ ਮਿੱਟੀ ਚੱਲ ਜਾਣਾ ਫਿਰ ਆਈ ਪੈਪ।
ਹੂੰ ਇਹਦੇ ਬਾਅਦ ਬਾਹਰ ਚਿੱਕ ਆ ਜਾਣੀ ਫਿਰ।
ਹਾਂ, ਫਿਰ ਤਾਂ ਨੱਠੇ ਜਾਈ ਜਾਣਾ।
ਹੂੰ ਇਹ ਵੀ ਗੱਲ ਠੀਕ ਹੈ ਤੇਰੀ।
ਆਹੀ ਆ ਬਸ, ਥੋੜੇ ਜਿਹਾ ਗੱਟ ਪੈ ਪਿਆ ਥੋੜਾ ਜਿਹਾ ਮੈਂ ਚੱਕ ਕੇ ਲਾ।
ਚਲੋ ਦੇਖਦੇ ਹਾਂ ਜੀ ਹੁਣ ਅੱਗੇ। ਵਾਹਿਗੁਰੂ ਕੋ ਅਰਦਾਸ ਤਾਂ ਕਰੀ ਦੀ ਸੱਚਾ ਪਾਤਸ਼ਾਹ ਵੀ ਕੱਢਦੇ ਕੰਮ ਛੇਤੀ ਉਹ। ਲਓ ਜੀ, ਚੱਲ ਪਿਆ ਕੰਮ। ਹੁਣ ਮੈਂ ਨਾ ਮੈਂ ਜਾਣਾ ਹੈ ਜੀ। ਹਾਂ, ਹੁਣ ਮੈਨੂੰ ਬੋਰ ਨਹੀਂ ਤੁਰਦਾ ਲੱਗਦਾ ਥੱਲੇ ਨੂੰ, ਵਜਨ ਘੱਟ ਰੱਖਿਆ ਵਾ ਇਹਨਾਂ ਨੇ।
ਮੈਂ ਹੁਣ ਜੀ ਜਾਇਆ ਮੈਂ ਮਾੜਾ ਜਿਹਾ ਕਿ ਇੱਕ ਗਾਂ ਦੇਖਣ ਜਾਣਾ। ਲਓ ਜੀ, ਗਾਂ ਦੇਖਣ ਗਏ ਤੇ ਗਾਂ ਤਾਂ ਵਿਕਲੀ ਸਾਡੇ ਜਾਂਦੇ ਨੂੰ, ਪਰ ਅਸੀਂ ਸੋਚਿਆ ਵੀ ਕਿਉਂ ਨਾ ਤੁਹਾਨੂੰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਸੰਧੀ ਕਰੀ ਸੀਗੀ ਅੰਗਰੇਜ਼ਾਂ ਦੇ ਨਾਲ, ਬਿਲਕੁਲ ਇਹ ਆਪਣਾ ਹੈੱਡ ਵਾਲਾ ਪੁਲ ਆ ਜੀ, ਆਹ ਸਤਲੁਜ ਦਰਿਆ ਦੇ ਸਾਹਮਣੇ, ਤੇ ਇਹ ਤੋਂ ਪਰਲੇ ਪਾਸੇ ਸੀਗਾ ਜੀ ਅੰਗਰੇਜ਼ਾਂ ਦਾ ਰਾਜ। ਜਿੱਧਰਲੇ ਪਾਸੇ ਅਸੀਂ ਖੜ੍ਹੇ ਹਾਂ ਨਵਾਂ ਸ਼ਹਿਰ ਵਾਲੀ ਸਾਈਡ, ਇੱਧਰ ਸੀਗਾ ਜੀ ਸਿੱਖ ਪੰਥ ਦਾ ਰਾਜ, ਕਹਿਣ ਦਾ ਭਾਵ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਤੇ ਇੱਥੇ ਬੈਠ ਕੇ ਸੰਧੀ ਹੋਈ ਸੀ। ਤੇ ਜਿਹੜਾ ਆਪਣਾ ਕਹਿੰਦੇ ਨਾ ਵੀ ਅੰਗਰੇਜ਼ ਬਹੁਤ ਟਾਈਮ ਹਿੰਦੁਸਤਾਨ ਦੇ ਉੱਪਰ, ਭਾਰਤ ਦੇ ਉੱਪਰ ਰਾਜ ਕਰਕੇ ਗਏ ਆ, ਤਾਂ ਸਭ ਤੋਂ ਲੇਟ ਜਿਹੜਾ ਕਬਜ਼ਾ ਉਹਨਾਂ ਨੇ ਇੱਧਰਲੇ ਪਾਸੇ ਕੀਤਾ ਸੀਗਾ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਨੇੜੇ ਲੱਗਣ ਨਹੀਂ ਤੇ ਦਿੱਤੇ ਹੈਗੇ। ਕਹਿਣ ਦਾ ਭਾਵ ਫਿਰ ਹੌਲੀ ਹੌਲੀ ਫਿਰ ਕੁਛ ਗੱਦਾਰ ਲੋਕਾਂ ਨੇ ਕੰਮ ਫਿਰ ਗਲਤ ਕਰੇ, ਜਿਨ੍ਹਾਂ ਕਰਕੇ ਇੱਧਰ ਵੀ ਫਿਰ ਰਾਜ ਹੋ ਗਿਆ, ਹੈ ਨਾ। ਉਹ ਹਿਸਟਰੀ ਹੈ ਲੰਬੀ ਚੌੜੀ ਹੈ, ਉਹਦੇ ਵਿੱਚ ਕੋਈ ਮਿਸਟੇਕ ਹੋ ਗਈ, ਕੱਲ੍ਹ ਨੂੰ ਕੋਈ ਕਿੰਤੂ ਪਰੰਤੂ ਹੋਵੇ ਉਹਦੇ ਨਾਲ, ਤਾਂ ਆਪਾਂ ਸ਼ਾਰਟ ਦੇ ਵਿੱਚ ਇਹ ਗੱਲ ਤੁਹਾਨੂੰ ਦੱਸਤੀ। ਆਹ ਹੈਗਾ ਜੀ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਆਪਣਾ ਪੁਲ ਸਤਲੁਜ ਦੇ, ਇਹ ਫਾਟਕ ਹੈ ਜੀ ਸਾਰੇ। ਇਹ ਜਦੋਂ ਮੰਨ ਲਓ ਬਰਸਾਤਾਂ ਬਰਸੂਤਾਂ 'ਚ ਪਾਣੀ ਪਿੱਛੇ ਆ ਜਾਂਦਾ ਏ ਕਾਫੀ ਜ਼ਿਆਦਾ, ਤਾਂ ਫਾਟਕ ਫਿਰ ਜ਼ਿਆਦਾ ਖੋਲ੍ਹ ਦਿੰਦੇ, ਨਹੀਂ ਹੁਣ ਘੱਟ ਫਾਟਕ ਖੋਲ੍ਹਦੇ ਆ। ਇਹਦੇ ਵਿੱਚੋਂ ਹੀ ਉਹ ਨਹਿਰ ਨਿਕਲ ਗਈ ਜੀ, ਇਹਨੂੰ ਸਰਹੰਦ ਨਹਿਰ ਕਹਿੰਦੇ ਆ ਜੀ। ਤੇ ਇੱਕ ਨਹਿਰ ਹੈ ਜਿਹੜੀ ਪੱਕੀ ਨਹਿਰ ਜਾਂਦੀ ਭਾਖੜਾ ਨਹਿਰ, ਉਹ ਹੋਰ ਹੈ ਜੀ। ਤੇ ਹੁਣ ਪਾਣੀ ਸੋਹਣਾ ਆਇਆ ਵਾ ਜੀ ਉੱਪਰ ਤੇ ਆਰਾਮ ਗੱਲ ਰਹੇ ਲੋਕ। ਹੁਣ ਇੱਥੇ ਬੋਟਿੰਗ ਦਾ ਸਿਸਟਮ ਵੀ ਸ਼ੁਰੂ ਹੋ ਗਿਆ ਜੀ, ਤੁਹਾਨੂੰ ਦੱਸੀਏ। ਤੇ ਆਹ ਏਰੀਆ ਜਿਹੜਾ ਆਹ ਜਿੱਥੇ ਤੁਸੀਂ ਦੇਖ ਰਹੇ ਹੋ ਹੁਣ ਸਾਹਮਣੇ ਆਹ, ਇੱਥੇ ਬੋਟਿੰਗ ਦਾ ਹੋ ਗਿਆ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵੀ ਬੋਟਿੰਗ ਹੁੰਦੀ ਸੀਗੀ ਇੱਥੇ, ਪਰ ਥੋੜ੍ਹੀ ਜਿਹੀ ਗੌਰਮੈਂਟਾਂ ਨੂੰ ਪਤਾ ਨਹੀਂ ਕਿਆ ਦੇਖਿਆ, ਕੀ ਗੱਲ ਹੋਈ ਸੀ ਕੀ ਨਹੀਂ ਹੋਈ ਸੀਗੀ, ਤਾਂ ਉਹਦੇ ਕਰਕੇ ਫਿਰ ਬੰਦ ਹੋ ਗਿਆ ਸੀ। ਹੁਣ ਦੁਬਾਰੇ ਤੋਂ ਫੇਰ ਚਾਲੂ ਹੋਇਆ ਇਹ। ਤੇ ਪਹੁੰਚੇ ਹੋਏ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ, ਇੱਥੇ ਹੋਈ ਸੀਗੀ ਜੀ ਅਠਾਰਾਂ ਸੌ ਇਕੱਤੀ ਦੇ ਵਿੱਚ ਸੰਧੀ ਅੰਗਰੇਜ਼ਾਂ ਦੇ ਨਾਲ। ਤੇ ਥੋੜ੍ਹੇ ਹੋ ਗਏ ਸਾਲ ਕੁ ਪੁਰਾਣੀ ਗੱਲ ਕਰਦੇ ਹਾਂ ਆਪਾਂ, ਤਾਂ ਸਾਲ ਕੁ ਪਹਿਲਾਂ ਇਹਦੀ ਡਿਵੈਲਪਮੈਂਟ ਹੋਈ ਹੈ। ਨਹੀਂ ਇੱਥੇ ਕੁਛ ਇੱਧਰ ਫੈਕਟਰੀ ਕਰਕੇ ਆਉਣਾ ਜਾਣਾ ਬੜਾ ਮੁਸ਼ਕਲ ਸੀਗਾ, ਰਸਤਾ ਨਹੀਂ ਸੀਗਾ। ਫੈਕਟਰੀ ਵਾਲੇ ਕਹਿੰਦੇ ਸਾਡੀ ਜਗ੍ਹਾ ਏ, ਪਰ ਚਲੋ ਉਹ ਨਿਬੜ ਗਈ ਗੱਲਬਾਤ। ਤੇ ਹੁਣ ਇਹਦਾ ਪੱਕਾ ਰਸਤਾ ਬਣ ਗਿਆ ਜੀ। ਇਸ ਇਸ ਨੂੰ ਜਿਹੜਾ ਨੂਰਪੁਰ ਬੇਦੀਆਂ ਨੂੰ ਰੋਡ ਜਾਂਦਾ, ਇਹਦੇ 'ਤੇ ਪੱਕਾ ਰਸਤਾ ਬਣ ਗਿਆ। ਤੇ ਪੱਕੇ ਰਸਤੇ ਪਰ ਨੂੰ ਆਉਂਦੇ ਆਉਂਦੇ ਵੀ ਚੰਗੇ ਚੰਗੇ ਬੰਦੇ ਦੇ ਸਾਹ ਸੁੱਕਦੇ, ਜਿਵੇਂ ਮੇਰੇ ਸੁੱਕੇ ਹੋਏ ਆ ਜੀ। ਬਹੁਤ ਔਖਾ ਹੁੰਦਾ, ਪਰ ਉੱਪਰ ਸਿਰੇ ਆ ਕੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਇੱਥੇ। ਜੇਕਰ ਗਰਮੀਆਂ 'ਚ ਕਿਸੇ ਨੇ ਆਉਣਾ ਹੋਵੇ ਤਾਂ ਤਾਂ ਆਪਣੀ ਪਾਣੀ ਦੀ ਬੋਤਲ ਬੋਤਲ ਵਿੱਚ ਥੱਲੇ ਤੇ ਲੈ ਕੇ ਆਵੇ। ਰਸਤੇ ਦੇ ਵਿੱਚ ਇੱਕ ਜਗ੍ਹਾ ਕੈਂਪਰ ਜ਼ਰੂਰ ਰੱਖਿਆ ਵਾ ਪਾਣੀ ਦਾ, ਤੇ ਉਹਦੇ 'ਚ ਠੰਡਾ ਪਾਣੀ ਸੀ, ਉੱਥੇ ਪੀਤਾ ਸੀ ਜ਼ਰੂਰ। ਤੇ ਇੱਥੇ ਬੈਠਣ ਵਾਸਤੇ ਹਾਂ ਉਰੇ ਵੀ ਥੋੜ੍ਹਾ ਜਿਹਾ ਕੁ ਬਣਾਇਆ ਹੋਇਆ ਯਾਨੀ ਇਹਨੂੰ ਪ੍ਰੋਪਰਟੀ ਜਿਹੜੀ ਪਬਲਿਕ ਪ੍ਰੋਪਰਟੀ ਹੁੰਦੀ, ਉਹ ਪਬਲਿਕ ਦੀ ਆਪਣੀ ਹੁੰਦੀ, ਉਹਦੀ ਸੇ ਦੇਖਭਾਲ ਸੇਵਾ ਸੰਭਾਲ ਉਹਦੀ ਆਪ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ। ਇਹੀ ਜਗ੍ਹਾ 'ਤੇ ਆ ਕੇ ਕੁਛ ਗੰਦ ਗੁੰਦ ਵੀ ਪਾ ਜਾਂਦੇ ਕਈ ਲੋਕ ਆ ਕੇ, ਹੈ ਨਾ। ਅਤੇ ਇੱਥੇ ਇੱਕ ਧਾਰਮਿਕ ਸਥਾਨ ਦੇ ਤੌਰ 'ਤੇ ਦੇਖਿਆ ਜਾਂਦਾ ਇਹਨਾਂ ਨੂੰ, ਕਿਉਂਕਿ ਝੰਡਾ ਜਿਹੜਾ ਉੱਪਰ ਲਿਖਿਆ ਵਾ ਅਕਾਲ ਸਹਾਇ
ਸਰਕਾਰੀ ਖਾਲਸਾ।
ਸਰਕਾਰ ਖਾਲਸਾ ਲਿਖਿਆ ਵਾ। ਪਰ ਕਈ ਕਈ ਲੋਕ ਜਿਹੜੇ ਬੇਸਮਝ ਹੈ, ਕੋਈ ਨਸ਼ਾ ਨੁਸ਼ਾ ਕਰਨ ਵੀ ਆ ਜਾਂਦੇ ਆ, ਫਿਰ ਉਹ ਮਾੜੀਆਂ ਗੱਲਾਂ ਨੇ ਉਹ ਉਹਨਾਂ ਲੋਕਾਂ ਵਾਸਤੇ। ਅਤੇ ਇੱਥੇ ਲਿਖ ਕੇ ਲਾਇਆ ਵਾ, ਆਪਣੇ ਲੋਕ ਸਿਗਨੇਚਰ ਵਗੈਰਾ ਕਰਕੇ ਜਾਂਦੇ ਨੇ ਵੀ ਕਿਹੜੇ ਕਿਹੜੇ ਏਰੀਏ ਤੋਂ ਨੇ ਬੰਦੇ। ਕੋਈ ਲੁਧਿਆਣੇ ਤੋਂ ਆਇਆ, ਕੋਈ ਕਿਤੇ ਤੋਂ ਆਇਆ, ਕੋਈ ਕਿਤੇ ਤਰਨ ਤਾਰਨ ਸਾਹਿਬ ਤੋਂ ਆਏ। ਆਹ ਤਰਨ ਤਾਰਨ ਸਾਹਿਬ ਵਾਲੇ ਹੋ ਗਏ। ਗੱਲ ਪਿੰਡ ਵੀ ਲਿਖੇ ਹੋਏ ਆ। ਅੱਛਾ, ਵਿੱਚ ਲਿਖਿਆ ਵਾ ਖਾਲਿਸਤਾਨ ਜਿੰਦਾਬਾਦ। ਲਓ ਜੀ, ਠੀਕ ਆ ਜੀ। ਮਾਛੀਵਾੜਾ ਸਾਹਿਬ 'ਤੇ ਮਾਲੇ ਆਉਣਾ ਇੱਕ ਨਾ ਨਾਗੋਕੇ ਮੋੜ, ਦੂਰ ਦੂਰ ਤੋਂ ਲੋਕ ਆਉਂਦੇ ਜਾਣੀ ਕਿ ਰੂਪਨਗਰ ਵਾਲੇ ਤਾਂ ਚਲੋ ਅਸੀਂ ਹੈਗੇ ਹੈਗੇ ਆ। ਇਹ ਪੱਕੀ ਓ ਜੋੜੀ ਹੋਈ ਹੈ ਨਾਲ,
ਜੋੜੀ ਵੀ ਹੋਣੀ ਐ ਤਾਂ ਕੋਈ ਚੱਕੇ ਲੈ ਜੂ। ਹਾਂ, ਜੋੜੀ ਵੀ ਹੈ ਜੀ।
ਹੈ ਨਾ ਹੈ ਨਾ
ਇਹ ਚੇਂਜ ਵੀ ਤਾਂ ਹੀ ਨਹੀਂ ਹੋਈ, ਅਸੀਂ ਵੀ ਸਾਈਨ ਲੱਗੇ ਤੇ ਜੀ ਕਰਨ, ਰਜਿਸਟਰ ਭਰਿਆ ਵਾ ਪ੍ਰਥਾ।
ਰਜਿਸਟਰ ਨਾ।
ਹਾਂਜੀ ਹਾਂਜੀ।
ਹੁਣ ਤੂੰ ਐਂ ਕਰ, ਇੱਥੇ ਤੇ ਕੱਢ ਪੈਨ, ਇਹ ਮੁੜ ਜਿਹਾ ਪਿਆਰ ਕੇ ਕੱਢਣਾ ਪੈਣਾ ਦੇਖ ਕੇ।
ਪੈਨ ਥੱਲੇ ਆ ਜੀ।
ਉਹ ਫਸੀ ਵੀ ਆ, ਉਹਦੇ ਕੋਲ ਕਿਆ ਪਿਆ।
ਸਿੱਕਾ ਪਿਆ।
ਚੱਲ ਹੈ ਹੈ ਤਾਂ ਹੈ ਨਾ। ਇੱਧਰ ਇੱਧਰਲੇ ਪਾਸੇ ਪੈਨ ਨਾਲ ਫੜ,
ਹਾਂਜੀ ਹਾਂ। ਹਾਂ, ਪਿਆ ਜੀ ਦਾ।
ਥੱਲੇ ਨੂੰ ਥੱਲੇ ਜਾਈ ਜਾਣਾ ਉਹਨੇ। ਕਾਹੀ ਚੀਜ਼ ਕੱਢ ਸਿਗਨੇਚਰ ਆਪਾਂ ਵੀ ਕਰ ਜਾਂਦੇ ਭਾਈ ਕੋਈ। ਹਾਂ ਹਾਂ, ਡੱਕਾ ਲੈ ਲਾ ਕੋਈ। ਹਾਂ, ਨਿਕਲਿਆ। ਉਰਲੇ ਪਾਸੇ ਛਿੱਕਾ ਹੈ ਇਹਦੇ ਵਿੱਚ ਤੇ। ਅੱਛਾ, ਪੰਨੇ ਹੈਗਾ ਬਸ ਠੀਕ ਹੈ।
ਪੈਨ ਹੈਗਾ ਜੀ ਇਹ ਤਾਂ।
ਅਸੀਂ ਵੀ ਹਾਜ਼ਰੀ ਲਵਾ ਦਿੰਦੇ ਹਾਂ, ਬਥੇਰੀ ਜਗ੍ਹਾ ਚਾਹੇ ਇੱਥੇ ਲਵਾ ਦੇ।
ਹਾਂਜੀ ਹਾਂ ਹਾਂ।
ਅਬਿਆਣੇ ਤੋਂ ਆਏ ਵੇ ਨੇ। ਅਤੇ ਇਹਦੇ ਨਾਲ ਇਹਨਾਂ ਨੇ ਇੱਕ ਸੁਝਾਅ ਪੇਟੀ ਵੀ ਰੱਖੀ ਹੋਈ ਹੈ, ਪਰ ਇਹਨੂੰ ਕੋਈ ਜਿੰਦਾ ਜਿੰਦਾ ਜਿਹਾ ਨਹੀਂ ਲਾਇਆ ਵਾ ਹੈਗਾ ਵੀ ਬੰਦੇ ਜੇ ਕਿਸੇ ਨੂੰ ਸੁਝਾਅ ਦੇਣਾ ਹੋਵੇ ਤਾਂ ਇੱਥੇ ਮਤਲਬ ਜਿੰਦੀ ਜੀ ਲੱਗੀ ਵੀ ਹੋਵੇ, ਹਫ਼ਤੇ ਕੁ ਬਾਅਦ ਬੰਦਾ ਗੇੜਾ ਮਾਰੇ ਅਤੇ ਦੱਸੇ। ਲਓ ਜੀ, ਅਸੀਂ ਵੀ ਆਪਣੀ ਹਾਜ਼ਰੀ ਲਵਾ ਦਈਏ ਉਰੇ। ਅਤੇ ਇੱਧਰਲੇ ਪਾਸੇ ਸਵਰਾਜ ਮਾਜ਼ਦਾ ਫੈਕਟਰੀ ਹੈਗੀ ਹੈ, ਇੱਧਰਲੇ ਪਾਸੇ ਸਤਲੁਜ ਦਰਿਆ ਹੈਗਾ ਏ ਅਤੇ ਇੱਧਰ ਗੱਡੀਆਂ ਗੁੱਡੀਆਂ ਖੜ੍ਹੀਆਂ ਸੱਤ ਆਪਣੀਆਂ ਸਵਰਾਜ ਵਾਲੀਆਂ। ਹੁਣ ਮੈਂ ਪਹੁੰਚ ਗਿਆ ਜੀ ਘਰ ਜਾ ਕੇ, ਉਸ ਤੋਂ ਬਾਅਦ ਦੇ ਵਿੱਚ ਰੇਲਵੇ ਸਟੇਸ਼ਨ 'ਤੇ ਰੋਪੜ। ਹੁਣ ਕਰਾਂਗੇ ਆਪਾਂ ਰੇਲਵੇ ਜਰਨੀ ਅਤੇ ਇੱਥੇ ਤੋਂ ਜਾਣਾ ਹੈ ਆਪਾਂ ਨੇ ਹਿਮਾਚਲ ਵਾਲੀ ਸਾਈਡ ਨੂੰ, ਊਨੇ ਹਿਮਾਚਲ ਜਾ ਕੇ ਆਉਣਾ ਅਤੇ ਰੇਲਵੇ ਜਰਨੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਦੀ ਸਾਰੀ। ਅਤੇ ਇਸ ਸਮੇਂ ਤਕਰੀਬਨ ਪੰਜ ਵੱਜ ਕੇ ਵੀਹ ਮਿੰਟ ਹੋ ਗਏ। ਉਹ ਸਾਹਮਣੇ ਤੁਹਾਨੂੰ ਨਜ਼ਰ ਆਉਂਦਾ ਹੋਣਾ ਸਤਾਰਾਂ ਵੱਜ ਕੇ ਕੁਛ ਵੀਹ ਮਿੰਟ, ਪੰਜ ਵੱਜ ਕੇ ਵੀਹ ਮਿੰਟ ਹੋ ਗਏ ਅਤੇ ਦਸ ਕੁ ਮਿੰਟ ਤੱਕ ਟ੍ਰੇਨ ਆ ਜਾਣੀ ਹੈ। ਅਤੇ ਆਹ ਜਿਹੜੀ ਟ੍ਰੇਨ ਆ ਕੇ ਖੜ੍ਹ ਗਈ, ਇਹਨੇ ਹੁਣ ਜਾਣਾ ਜੀ, ਇਹ ਅੰਬ ਤੋਂ ਚੱਲੀ ਹੈ ਅਤੇ ਇਹਨੇ ਜਾਣਾ ਹੈ ਮੇਰੇ ਖਿਆਲ ਅੰਬਾਲੇ। ਅਤੇ ਹੁਣ ਸਾਡੇ ਵਾਲੀ ਟ੍ਰੇਨ ਇੱਧਰ ਆਊਗੀ ਤਾਂ ਇਹ ਬਰਾਬਰ ਇੱਥੇ ਕਰੋਸਿੰਗ ਹੈ ਉਹਨਾਂ ਦੀ।
ਤੇ ਦਿਖਾਉਂਦੇ ਹਾਂ ਬਾਕੀ ਤੁਹਾਨੂੰ ਹੋਰ ਮਾਹੌਲ ਆ ਜਿਹੜਾ। ਅੱਛਾ, ਇਹ ਫਿਰ ਗਾਹਾਂ ਏ, ਇਹਦਾ ਮਤਲਬ ਕ੍ਰੋਸਿੰਗ ਅੱਗੇ ਮੀਆਂਪੁਰ ਕ੍ਰੋਸਿੰਗ ਹੋਊਗੀ। ਹਾਂ, ਮੀਆਂਪੁਰ ਹੋਊਗੀ ਜੀ ਕ੍ਰੋਸਿੰਗ। ਤੇ ਆਹ ਹੈਗਾ ਜੀ ਰੋਪੜ ਦਾ, ਪਹਿਲਾਂ ਨਾਲ ਤਾਂ ਬਹੁਤ ਖੂਬਸੂਰਤ ਬਣ ਗਿਆ ਜੀ ਹੁਣ ਇਹ। ਸਤਾਰਾਂ ਵੱਜ ਕੇ ਇੱਕੀ ਮਿੰਟ। ਇੱਕ ਮੈਨੂੰ ਇੱਕ ਹੀ ਦਿਖ ਰਹੇ ਹੈ ਇਹਦੇ ਵਿੱਚ, ਕੈਮਰੇ 'ਚ ਦਿਖ ਨਹੀਂ ਰਹੇ ਇੱਕ ਹੀ, ਕੋਈ ਚੱਕਰ ਹੈ? ਆਹ ਦੇ ਘੱਟ ਵੱਧ ਨਹੀਂ ਦਿਖਦੇ, ਮੈਨੂੰ ਪੂਰੇ ਦਿਖ ਰਹੇ ਸਤਾਰਾਂ ਇੱਕੀ ਉੱਪਰ। ਸੱਤੇ ਦਿਖਦਾ ਇਕੱਲਾ, ਹੁਣ ਦੋ ਲੱਗ ਗਿਆ ਦਿਖਣ। ਚਲੋ ਲਓ ਜੀ, ਟ੍ਰੇਨ ਆ ਗਈ ਆਪਣੀ ਤੇ ਟ੍ਰੇਨ ਦੇ ਵਿੱਚ ਬੈਠਾਂਗੇ ਹੁਣ। ਉਰੇ ਮੈਨੂੰ ਲੱਗਦਾ ਪਾਸਿੰਗ ਆ ਥੋੜ੍ਹੀ ਜਿਹੀ ਇੱਕ, ਜਿਹਦੇ ਕਰਕੇ ਹਲ ਟਾਈਮ ਲੱਗੂਗਾ ਦਸ ਪੰਦਰਾਂ ਮਿੰਟ ਇੱਥੇ ਹੋਰ। ਲਓ ਜੀ ਵਾਹਿਗੁਰੂ ਜੀ, ਪਹੁੰਚ ਗਏ ਆਪਾਂ ਅਨੰਦਪੁਰ ਸਾਹਿਬ। ਰਾਤੀ ਰਾਤ ਲਾਇਆ ਜੀ ਆਪਾਂ ਨੇ ਹਿਮਾਚਲ ਦੇ ਵਿੱਚ, ਤੇ ਉਸ ਤੋਂ ਬਾਅਦ ਮਾਰਨਿੰਗ ਟਾਈਮ ਸਾਜਰੇ ਆਪਾਂ ਹੁਣ ਅਨੰਦਪੁਰ ਸਾਹਿਬ ਆ ਗਏ ਹਾਂ। ਤੇ ਹੁਣ ਕਰਨਾ ਜੀ ਇਸ਼ਨਾਨ ਆਪਾਂ ਨੇ ਸਰੋਵਰ ਦੇ ਵਿੱਚ। ਉਸ ਤੋਂ ਬਾਅਦ ਵਿੱਚ ਫਿਰ ਉੱਪਰ ਗੁਰੂ ਘਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਵਾਹਿਗੁਰੂ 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 ਵਾਹਿਗੁਰੂ। ਸਰੋਵਰ ਦੇ ਵਿੱਚ ਕਾਫੀ ਟਾਈਮ ਹੋ ਗਿਆ ਸੀਗਾ ਅਨੰਦਪੁਰ ਸਾਹਿਬ ਦਾ ਇਸ਼ਨਾਨ ਕਰਿਆ ਨੂੰ। ਵਾਹਿਗੁਰੂ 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 ਵਾਹਿਗੁਰੂ। ਇਹ ਹੈਗਾ ਜੀ, ਕਿਰਪਾ ਕਰਕੇ ਸਰੋਵਰ ਵਿੱਚ ਮੱਛੀਆਂ ਨੂੰ ਪ੍ਰਸ਼ਾਦ ਹੋਰ ਵਸਤੂਆਂ ਨਾ ਪਾਓ। ਗੱਲ ਵੀ ਠੀਕ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਸੱਚਾ ਪਾਤਸ਼ਾਹ ਜੀਓ, ਸੰਗਤਾਂ ਨੂੰ ਉਹਨਾਂ ਦੀ ਹਾਜ਼ਰੀ ਮੇਰੇ ਮਾਲਕ ਇੱਥੇ ਤੇ ਪ੍ਰਵਾਨ ਕਰ ਲਈ। ਦਾਤਾ ਮੇਰਿਆ, ਸਾਰੀਆਂ ਸੰਗਤਾਂ ਜਿੰਨੀਆਂ ਵੀ ਦੇਖ ਰਹੀਆਂ ਵੀਡੀਓ, ਮੇਰੇ ਮਾਲਕ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ। ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀ। ਕਿਰਪਾ ਕਰੋ ਮੇਰੇ ਮਾਲਕ ਦੀਨ ਦਿਆਲੂ। ਵਾਹਿਗੁਰੂ। ਕਿਉਂਕਿ ਸਿਕਿਉਰਿਟੀ ਰੀਜਨ ਕਰਕੇ ਜੀ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਤਾਂ ਤੁਹਾਨੂੰ ਕਰਾ ਨਹੀਂ ਸਕਦੇ, ਆਪਾਂ ਤੁਹਾਨੂੰ ਬਾਹਰ ਤੋਂ ਹੀ ਦਰਸ਼ਨ ਕਰਵਾਤੇ ਸਾਧ ਸੰਗਤ ਜੀ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਆਹ ਲਿਖਿਆ ਹੋਇਆ ਜੀ ਇਹਨਾਂ ਨੇ, ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਨੀ ਮਨਾ ਹੈ ਜੀ। ਬਸ ਤੁਹਾਨੂੰ ਦਰਸ਼ਨ ਇੱਥੇ ਹੀ ਕਰਵਾ ਦੇਣੇ ਜੀ ਆਪਾਂ ਨੇ। ਵਾਹਿਗੁਰੂ ਸਤ। ਲਓ ਜੀ, ਦਰਬਾਰ ਸਾਹਿਬ ਦੇ ਅੰਦਰ ਆਪਾਂ ਦਰਸ਼ਨ ਕਰਿਆ ਹੈ ਜੀ। ਅੰਦਰ ਸਿਕਿਉਰਿਟੀ ਰੀਜਨ ਕਰਕੇ ਕੈਮਰਾ ਨਹੀਂ ਸੀ ਚੱਲ ਸਕਦਾ। ਤੇ ਸਾਧ ਸੰਗਤ ਜੀ, ਤੁਸੀਂ ਆਨੰਦਾਂ ਦੀ ਪੁਰੀ ਦਾ ਅਨੰਦਪੁਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਭ ਦੇ ਲਈ ਸਭ ਦੇ ਭਲੇ ਦੀ ਅਰਦਾਸ ਬੇਨਤੀ ਆਪਾਂ ਕਰਵਾਈ ਹੈ ਜੀ ਅੰਦਰ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ। ਬਹੁਤ ਸੋਹਣਾ ਮਤਲਬ ਸ਼ਾਂਤੀ ਵਾਲਾ ਮਾਹੌਲ ਬਣਿਆ ਵਾ, ਬਹੁਤ ਹੀ ਸੋਹਣਾ। ਵਾਹਿਗੁਰੂ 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 ਵਾਹਿਗੁਰੂ। ਉਹ ਪਹਿਲਾਂ ਅਸੀਂ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਏ ਜੀ, ਸਾਹਮਣੇ ਦਿਖਾਉਂਦਾ ਤੁਹਾਨੂੰ ਮੈਂ ਜੀ। ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ ਜੀ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਏ ਸੀ ਪਹਿਲਾਂ, ਜਿੱਥੇ ਤੋਂ ਵੀਡੀਓ ਅਨੰਦਪੁਰ ਸਾਹਿਬ ਦੀ ਸਟਾਰਟ ਹੋਈ ਸਮਝ ਲਓ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਇਹ ਆ ਗਿਆ ਜੀ ਬਾਜ਼ਾਰ, ਬਹੁਤ ਸੋਹਣਾ ਬਾਜ਼ਾਰ ਆ ਜੀ। ਮਹਿੰਗਾਈ ਨੇ ਦਮ ਸਭ ਦਾ ਹੀ ਤੋੜਿਆ ਪਿਆ। ਛੋਟੀਆਂ ਛੋਟੀਆਂ ਚੀਜ਼ਾਂ ਦੇ ਰੇਟ ਫੁੱਲ ਐਨ, ਪਰ ਮਿਲ ਹਰੇਕ ਆਈਟਮ ਜਾਂਦੀ ਇੱਥੇ ਤੋਂ। ਆਹ ਵੀ ਆਈਟਮ ਆ ਗਈ ਕੋਈ ਅਠਾਰਾਂ ਸੌ ਰੁਪਏ ਦੀ ਨਵੀਂ ਆ। ਕਹਿੰਦੇ ਘਰ ਸਾਗ ਸੂਗ ਬਣਾਓ ਲੋਹੇ ਵਾਲੇ 'ਚ। ਲਓ ਜੀ, ਪਹੁੰਚ ਗਏ ਆਪਣੇ ਬੋਰ ਦੇ ਕੋਲ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਘਰਾਂ ਆ ਗਿਆ ਸੀਗਾ ਗਿਆਰਾਂ ਵਜੇ ਮੈਂ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੈਂ ਦੋ ਤਿੰਨ ਘੰਟੇ ਸੌਂਇਆ ਜੀ। ਸੌਣ ਤੋਂ ਬਾਅਦ ਵਿੱਚ ਹੁਣ ਜਦੋਂ ਮੈਂ ਕੱਖ ਵੱਢਣ ਪਹੁੰਚਿਆ ਸੀਗਾ ਉੱਥੇ ਖੇਤ ਦੇ ਵਿੱਚ, ਤਾਂ ਉੱਥੇ ਪਾਣੀ ਲੱਗਿਆ ਹੋਇਆ ਸੀਗਾ ਜੀ। ਤਾਂ ਮੈਂ ਉਹਦੇ ਤੇ ਕਿਉਂ ਨਾ ਜੇ ਮੱਕੀ ਨੂੰ ਵਾਢਾ ਲਾ ਲੈਂਦੇ। ਪਾਪਾ ਜੀ ਨੂੰ ਪੁੱਛਿਆ, ਕਹਿੰਦੇ ਚੱਲ ਮੱਕੀ ਨੂੰ ਵਾਢਾ ਲਾ ਲਾ। ਤੇ ਇੱਧਰ ਇਹਨਾਂ ਦਾ ਵੀ ਕੰਮ ਕੰਪਲੀਟ ਹੋ ਗਿਆ, ਬੰਦ ਲੱਗੇ ਆ ਕਰਨ। ਇਹ ਥੱਲੜੇ ਪੱਤਣ ਦੇ ਵਿੱਚ ਪਹੁੰਚ ਗਏ ਜੀ। ਇੱਕ ਸੌ ਤੀਹ ਫੁੱਟ ਹੋ ਗਿਆ ਹੁਣ ਤੱਕ, ਯਾਨੀ ਕੰਮ ਰੁਕ ਰੁਕ ਕੇ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਬਸ ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਹਾਂ, ਤੇ ਅੱਜ ਹੁਣ ਵੱਢਦੇ ਆ। ਆਹ ਪਾਣੀ ਇੱਧਰ ਨੂੰ ਚਲਾਇਆ ਤਾਂ ਨਿਕਲਿਆ ਜੀ ਪਾਣੀ ਆ, ਕਿਆ ਹੋਇਆ ਇਹ ਕਿ ਪਹਿਲੇ ਹੀ ਖੜਾ ਉੱਧਰ ਦੀ ਖੜਾ ਉੱਧਰ ਤੇ ਆ ਕੇ।
ਪੂਰੇ ਮੈਂ ਉਹ ਦਿੱਤਾ ਧੋਤਰ ਨੂੰ।
ਹੂੰ, ਉਹੀ ਆ ਕੇ ਖੜਿਆ ਉਰੇ। ਹਾਂ। ਹੂੰ। ਤੇ ਹੁਣ ਜੀ ਦੇਖਦੇ ਹਾਂ ਹੁਣ ਇੱਧਰ ਵੱਡਾ ਕਿੱਥੇ ਜਾਣਾ। ਪਾਪਾ ਜੀ, ਉਹ ਕਿੱਥੇ ਪਈ ਇੱਕ ਦਾਤੀ? ਦਾਤੀ, ਅੱਛਾ, ਜਨਰੇਟਰ ਪਰ ਰੱਖ ਦਿੱਤੀ ਹੈ ਨਾ। ਆ ਜਨਰੇਟਰ ਤੁਸੀਂ ਦੋ ਤਿੰਨ ਵਾਰ ਚਲਾਇਆ, ਤੁਹਾਨੂੰ ਦੇਖੀ ਵੀ ਸ਼ਾਫਟ ਕਿੱਧਰ ਨੂੰ ਘੁੰਮ ਗਈ ਸੀ। ਸ਼ਾਫਟ ਦੇਖ ਲੈ ਕਿੰਨੀ ਘੁੰਮੀ ਵੀ, ਚੈੱਕ ਕਰਾ ਕੇ। ਥੋੜੀ ਜਿਹੀ ਵੱਢ ਲੈਂਦੇ ਇੱਥੇ ਤੇ ਤੇ ਟਰੈਕਟਰ ਵੀ ਹੁਣ ਉਧਰਲੇ ਪਾਸੇ ਲਾਵਾਂਗੇ ਖੋਲ ਕੇ।